ਸਾਡਾ ਕੱਪੜਾ ਤੁਹਾਨੂੰ ਸਸਤਾ ਹੀ ਮਿਲੂਗਾ।
ਸ਼ੁਰੂ ਕਿੱਥੋਂ ਕਰੋਗੇ?
ਸਾਡੀ ਆ ਦੇਖੋ ਜੀ, ਫੁੱਲ ਵੈਲ ਦੀ ਕੁਆਲਿਟੀ ਹੈ ਜੀ।
ਹਾਂ, ਹਾਂਜੀ
ਵਿਮਲ ਦੀ ਫੁੱਲ ਵੈਲ ਹੈ। ਅਸੀਂ ਤੁਹਾਨੂੰ ਅਗਰ ਕੁਆਲਿਟੀ ਚੈੱਕ ਕਰਾ ਦਈਏ ਨਾ, ਆਹ ਦੇਖੋ, ਵਿਮਲ ਟੈਕਸੋ ਫੈਬ ਦਾ ਮਾਲ ਹੈ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, Bathinda ਸ਼ਹਿਰ 'ਚ ਪਹੁੰਚੇ ਹਾਂ। ਮੇਰੇ ਪਿੱਛੇ ਤੁਸੀਂ ਬੋਰਡ ਦੇਖੋਗੇ, ਥਾਣੇਦਾਰ ਨਹੀਂ ਲਾਣੇਦਾਰ ਨਹੀਂ, ਵਾਇਆ Bathinda ਜੰਕਸ਼ਨ। ਕੀ ਸਾਰੀ ਕਹਾਣੀ ਆ, ਕੀ ਪਿੱਛੇ ਬੋਰਡ ਤੇ ਲਿਖਿਆ ਹੋਇਆ, ਪਹਿਲਾਂ ਮੈਂ ਤੁਹਾਨੂੰ ਲੋਕੇਸ਼ਨ ਸਮਝਾ ਦਿੰਨਾ। Bathinda ਬੱਸ ਸਟੈਂਡ ਦੇ ਨਾਲ ਹੀ ਵੱਡੇ ਗੇਟ ਨਿਕਲਦੇ ਆ, ਸੱਜੇ ਹੱਥ ਤੁਸੀਂ ਬਾਜ਼ਾਰ 'ਚ ਐਂਟਰ ਹੋ ਜਾਣਾ। ਮਹਿਣਾ ਚੌਂਕ ਵਾਲਾ ਜਿਹੜਾ ਸਬਜ਼ੀ ਮੰਡੀ ਆ, ਉਹਦੇ ਸੱਜੇ ਹੱਥ ਹੀ ਸਟੋਰ ਆ। ਸਟੋਰ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਕੀ ਕੀ ਚੀਜ਼ਾਂ ਨੇ। ਵੱਡੀ ਛੂਟ ਦਿੱਤੀ ਜਾ ਰਹੀ ਆ ਵੱਡੇ ਬਜਟ ਦੇ ਨਾਲ। ਐਡੇ ਵੱਡੇ ਹੋਲਸੇਲ ਦੀ ਦੁਕਾਨ ਤੁਸੀਂ ਕਿਤੇ ਨਹੀਂ ਦੇਖੀ ਹੋਵੇਗੀ। ਇੰਨਾ ਡਿਸਕਾਊਂਟ ਆ, ਤੁਸੀਂ ਆਪ ਹੈਰਾਨ ਹੋ ਜਾਓਗੇ। ਅੱਜ ਤੁਹਾਨੂੰ ਓਨਰ ਦੇ ਨਾਲ ਗੱਲਾਂ ਬਾਤਾਂ ਕਰਵਾਉਣੇ ਆ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ ਹੋ?
ਵਧੀਆ ਜੀ, ਵਧੀਆ ਵਧੀਆ ਭਾਜੀ।
ਬਠਿੰਡੇ 'ਚ ਪੁੱਛਿਆ ਵੀ ਸਭ ਤੋਂ ਸਸਤਾ ਤੇ ਚੰਗਾ ਕੱਪੜਾ ਕਿੱਥੇ ਮਿਲਦਾ, ਤੇ ਉਹਨਾਂ ਨੇ ਭੇਜਿਆ ਜੀ ਤੁਹਾਡੀ ਦੁਕਾਨ ਤੇ। ਕੀ ਖਾਸੀਅਤ ਆ ਬਾਈ?
ਸਾਡੀ ਖਾਸੀਅਤ ਭਾਜੀ ਆਏ ਆ ਵੀ ਅਸੀਂ ਕੱਪੜਾ ਵਾਕਈ ਬਹੁਤ ਸਸਤਾ ਸਾਡਾ।
ਅੱਛਾ, ਆਮ ਬਾਜ਼ਾਰ ਨਾਲੋਂ ਕਿ ਪੰਜਾਬ 'ਚ ਹੀ?
ਪੂਰੇ ਪੰਜਾਬ ਕੀ, ਪੂਰਾ ਹਰਿਆਣਾ, ਰਾਜਸਥਾਨ, ਸਾਰੇ ਪਾਸੇ ਜਿੱਥੇ ਮਰਜ਼ੀ ਚਲਾਇਆ, ਸਾਡਾ ਕੱਪੜਾ ਤੁਹਾਨੂੰ ਸਸਤਾ ਹੀ ਮਿਲੂਗਾ।
ਹਾਂ, ਸ਼ੁਰੂ ਕਿੱਥੋਂ ਕਰੋਗੇ?
ਸਾਡੀ ਆ ਦੇਖੋ ਜੀ, ਫੁੱਲ ਵੈਲ ਦੀ ਕੁਆਲਿਟੀ ਹੈ ਜੀ।
ਹਾਂ, ਹਾਂਜੀ
ਵਿਮਲ ਦੀ ਫੁੱਲ ਵੈਲ ਹੈ। ਅਸੀਂ ਤੁਹਾਨੂੰ ਅਗਰ ਕੁਆਲਿਟੀ ਚੈੱਕ ਕਰਾ ਦਈਏ ਨਾ, ਆਹ ਦੇਖੋ, ਵਿਮਲ ਟੈਕਸੋ ਫੈਬ ਦਾ ਮਾਲ ਹੈ।
ਜੀ ਜੀ।
ਇਹ ਨਹੀਂਗਾ ਵੀ ਚਾਲੂ ਮਾਲ ਵੇਚੀ ਜਾਂਦੇ, ਘਟੀਆ ਮਾਲ ਵੇਚੀ ਜਾਂਦੇ ਆ।
ਇਹ ਤਾਂ 60-70 ਰੁਪਏ ਮੀਟਰ ਮਿਲਦਾ
ਹਾਂਜੀ ਹਾਂਜੀ ਹਾਂਜੀ, ਇਹ ਉਹੀ ਕੁਆਲਿਟੀ ਹੈ। ਇਹ ਅਸੀਂ ਐਂ ਲਾ ਲਓ ਵੀ 60 ਰੁਪਏ ਮੀਟਰ ਬਾਜ਼ਾਰ ਦੇ ਵਿੱਚ ਵਿਕਦੀ ਹੈ।
ਜੀ। ਬਿਲਕੁਲ।
50% ਡਿਸਕਾਊਂਟ ਚੱਲ ਰਿਹਾ ਸਾਡਾ 13 ਦਸੰਬਰ ਤੋਂ ਲੈ ਕੇ 13 ਜਨਵਰੀ ਤੱਕ।
ਅੱਛਾ,
ਸਾਡੀਆਂ ਸਾਲ ਦੇ ਵਿੱਚ ਤਿੰਨ ਸੇਲਾਂ ਲੱਗਦੀਆਂ, ਜਿਹੜੀਆਂ ਫੇਮਸ ਸੇਲਾਂ ਹੁੰਦੀਆਂ, ਇੱਕ ਰੱਖੜੀ ਵਾਲੇ, ਇੱਕ ਇਹ ਤੇ ਇੱਕ 31 ਮਾਰਚ ਦੇ ਲਾਗੇ ਤਾਗੇ।
ਹਾਂ, ਹੂੰ, ਅੱਛਾ,
ਠੀਕ ਹੈ, ਇਹ ਦੂਜੀ ਸੇਲ ਚੱਲ ਰਹੀ ਹੈ ਜਿਹਦਾ ਨਾਮ ਹੈ ਲਾਣੇਦਾਰ ਥਾਣੇਦਾਰ ਵਾਇਆ Bathinda ਜੰਕਸ਼ਨ।
Bathinda ਜਾਂ, ਹਾਂ,
ਤਾਂ ਇਹ ਤੁਹਾਨੂੰ 50% ਤੱਕ ਦੇ ਆਫ ਮਿਲ ਜਾਣਗੇ।
ਅੱਛਾ,
ਇਹ ਭਾਵੇਂ ਤੁਸੀਂ ਪਗੜੀ ਬਣਾ ਲਓ, ਭਾਵੇਂ ਇਹਨੂੰ ਲਾਈਨਿੰਗ ਲਵਾ ਲਓ, ਸੂਟਾਂ ਥੱਲੇ ਲਾਈਨਿੰਗ ਲਵਾ ਲਓ, ਜੋ ਮਰਜ਼ੀ ਲਵਾ ਲਓ।
ਹਾਂ, ਹੂੰ। ਕੀ 30 ਰੁਪਏ ਮੀਟਰ?
ਇਹ ਬਹੁਤ ਵਧੀਆ ਕੁਆਲਿਟੀ ਹੈ ਜੀ। 30 ਰੁਪਏ ਮੀਟਰ ਦੇ ਦਾਂਗੇ ਜੀ।
ਇਹਦਾ ਜਿੰਨੀ ਆਮ ਬਾਜ਼ਾਰ 'ਚ ਇੱਕ ਪੱਗ ਲੈਣੀ ਤਾਂ ਦੋ ਆ ਜਾਣਗੀਆਂ।
ਭਾਜੀ, ਦੋ ਆ ਜਾਣਗੀਆਂ ਭਾਜੀ। ਕੁਆਲਿਟੀ ਦਾ ਅਸਲ 'ਚ ਮਾਰਜਨ ਦਾ ਫਰਕ ਹੈ।
ਹਾਂ
ਬਾਜ਼ਾਰ ਦੇ ਵਿੱਚ ਮਾਰਜਨ ਲੈਂਦਾ 40-50%, ਅਸੀਂ ਮਾਰਜਨ ਲੈਂਦੇ ਆ 5-7%।
ਹਾਂ
ਕਮਾਉਂਦੇ ਅਸੀਂ ਵੀ ਆ, ਪਰ ਮਾਰਜਨ ਦਾ ਹੀ ਫਰਕ ਹੈ, ਹੋਰ ਕਿਤੇ ਕੋਈ ਫਰਕ ਨਹੀਂ ਹੈਗਾ।
ਹਾਂ, ਗਾਹਕਾਂ ਨੂੰ ਵੜਦੇ ਨਹੀਂ।
ਆ ਵੜਦੇ ਨਹੀਂ।
ਹੋਰ ਚੀਜ਼ਾਂ ਵਿਖਾਓ ਬਾਈ ਯਾਰ।
ਹੋਰ ਆਈਟਮਾਂ ਦੇਖ ਲਓ ਭਾਜੀ, ਜਿਵੇਂ ਕਿ ਹੁਣ ਇੱਥੇ ਆਹ ਦੇਖੋ ਜੀ, ਵੈਲਵਟ ਹੈ।
ਹਾਂ ਹਾਂ
ਆਹ ਵੈਲਵਟ ਦੇ ਸੂਟ ਹੈ ਜੀ, ਬੜੇ ਘੈਂਟ ਸੂਟ ਹੈ ਜੀ, ਜਿਹੜੇ ਬਾਜ਼ਾਰ ਦੇ ਵਿੱਚ ਐਂ ਲਾ ਲਓ ਵੀ 1000 ਰੁਪਏ ਦਾ ਸੂਟ ਵਿਕਦਾ।
ਜੀ ਜੀ
ਕਿ ਜਿਹੜੇ ਮਰਜ਼ੀ ਸ਼ਹਿਰ ਚਲੇ ਜਾਓ ਤੁਸੀਂ, ਤੁਸੀਂ ਟਰਾਈ ਕਰਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਊਗਾ।
ਜੀ,
ਬਕਾਇਦਾ ਇਹਦੇ ਮੋਹਰ ਲੱਗੀ ਹੁੰਦੀ ਹੈ ਇੱਥੇ, ਇਹਦੀ ਨਾਲ ਮੋਹਰ ਲੱਗੀ ਹੁੰਦੀ ਹੈ ਵੀ ਕਿਹੜੀ ਕੁਆਲਿਟੀ ਹੈ।
ਹਾਂ ਜੀ,
ਆਹ ਦੇਖੋ, ਆਹ ਮੋਹਰ ਲੱਗੀ ਹੋਈ ਹੈ, ਕੋਈ ਐ ਨਹੀਂ ਵੀ ਚਾਲੂ ਮਾਲ ਆ।
ਹਾਂ,
9000 SP ਦਾ ਮਾਲ ਆ ਜੀ।
ਕੱਪੜੇ ਵਾਲੇ ਬੰਦੇ ਨੂੰ ਤਾਂ ਪਰਖ ਹੁੰਦੀ ਹੈ ਨਾਲੇ।
ਠੀਕ ਹੈ ਭਾਜੀ, ਪੂਰਾ ਪੂਰਾ ਨਜ਼ਾਰਾ ਹੀ ਇੱਥੇ ਆਉਂਦਾ।
ਹਾਂ
ਕਹਿੰਦਾ ਕੰਪੀਟੀਸ਼ਨ ਵੀ ਕਰਨਾ, ਬ੍ਰਾਂਡ ਦਾ ਕੱਪੜਾ ਸਸਤਾ ਵੇਚਣਾ, ਕਿਵੇਂ ਵੇਚਣਾ?
ਹਾਂ, ਬਿਲਕੁਲ ਬਿਲਕੁਲ, ਇਹ ਵੱਡਾ
ਦੇਖੋ ਵੱਡੀ ਗੱਲ ਤਾਂ ਇਹ ਹੈ ਵੀ ਬ੍ਰਾਂਡ ਦਾ ਕੱਪੜਾ ਵੇਚਣਾ, ਸਸਤਾ ਵੇਚਣਾ, ਇਹ ਚੈਲੰਜ ਹੈ।
ਇਹ ਚੈਲੰਜ ਆ। ਹਾਂ,
ਇਹ ਬਾਜ਼ਾਰ ਦੇ ਵਿੱਚ 1000 ਰੁਪਏ ਦਾ ਵਿਕਦਾ, ਸਾਡੇ ਕੋਲੇ 650 ਰੁਪਏ ਦਾ। ਰੰਗ ਬਹੁਤ ਸਾਰੇ ਪਏ ਆ, ਦੇਖੋ ਸਾਰੇ ਚੈੱਕ ਕਰਵਾ ਲਓ, ਸਾਰੇ ਰੰਗ ਪਏ ਆ
ਤੁਸੀਂ ਤਾਂ ਬਾਈ ਦੁਕਾਨਾਂ ਖਾਲੀ ਕਰ ਦੋਗੇ ਲੋਕਾਂ ਦੀਆਂ।
ਭਾਜੀ। ਦੁਕਾਨਾਂ ਦੁਕਾਨਾਂ ਦੇਖੋ, ਮਾਰਜਨ ਤੇ ਮੈਂ ਅੱਗੇ ਵੀ ਗੱਲ ਕੀਤੀ ਹੈ, ਮਾਰਜਨ ਘੱਟ ਹੋਣਗੇ ਤਾਂ ਤੁਹਾਡਾ ਕੰਮ ਆਪੇ ਆਟੋਮੈਟਿਕਲੀ ਚੱਲੇਗਾ।
ਹਾਂ ਹੂੰ ਹਾਂ
ਠੀਕ ਹੈ, ਲੁੱਟਣਾ ਨਹੀਂ, ਵੱਢਣਾ ਨਹੀਂ, ਕਮਾਈ ਕਰੋ, ਕਮਾਈ ਆਪਣੀ ਦੇਣ ਹੈ, ਕਮਾਈ ਕਰੋ, ਪਰ ਇੰਨੀ ਵੀ ਕਮਾਈ ਨਾ ਕਰੋ ਕਿ ਗਾਹਕ ਨੂੰ ਲੁੱਟੀ ਜਾਓ।
ਹਾਂ ਹਾਂ। ਪਰ ਹੋਰ ਦੁਕਾਨਾਂ ਵਾਲੇ ਕਹਿੰਦੇ ਹੋਣਗੇ ਵੀ ਚੀਜ਼ ਮਾੜੀ ਦੇ ਕੇ ਘੱਟ ਰੇਟ ਤੇ ਵੇਚੀ ਜਾਂਦੇ ਆ।
ਭਾਜੀ ਹੁਣ ਆਹ ਦੇਖੋ, ਚੀਜ਼ ਮਾੜੀ ਦੀ ਵੀ ਇਹਦੀ ਲੈ ਲਓ, ਬਾਜ਼ਾਰ ਦੇ ਵਿੱਚ 500 ਰੁਪਏ ਦਾ ਸੂਟ ਵਿਕਦਾ ਜੀ, ਸੱਚ ਗੱਲ ਹੈ।
ਹੂੰ, ਠੀਕ ਆ। ਹਾਂ
ਮੈਂ ਤਾਂ ਕੱਲ ਹੀ ਰੇਟ ਹਲੇ ਐਂ ਲਾ ਲਓ ਵੀ ਪਿੱਛੋਂ ਮਿਲ ਚੋਂ ਕਢਵਾ ਕੇ ਲਿਆਇਆ।
ਹਾਂ
ਮੈਂ ਵੀ ਇਹ 400 ਰੁਪਏ ਦਾ ਕਿਸੇ ਟਾਈਮ ਤੇ ਵੇਚਦਾ ਰਿਹਾ, ਜਦੋਂ ਬਾਜ਼ਾਰ 'ਚ 500 ਦਾ ਵਿਕਦਾ ਸੀ।
ਹਾਂ ਹਾਂ
ਮੈਂ ਕੱਲ ਹੀ ਰੇਟ ਇਹਦਾ ਘਟਾਇਆ, ਇਹਦਾ 300 ਰੁਪਏ ਰੇਟ ਕਰਤਾ ਜੀ। ਵੈਲਵਟ ਮੈਚਿੰਗ ਬਾਜ਼ਾਰ ਦੇ ਵਿੱਚ ਜਿੱਥੇ ਮਰਜ਼ੀ ਟਰਾਈ ਕਰ ਲਓ, ਵੈਲਵਟ ਮੈਚਿੰਗ ਜਿੱਥੋਂ ਮਰਜ਼ੀ ਪੁੱਛ ਲਓ ਵੀ ਕਿੰਨੇ ਦਾ ਵਿਕਦਾ, 300 ਰੁਪਏ ਦਾ ਸੂਟ ਕਰਤਾ ਜੀ।
ਹਾਂ ਹਾਂ ਹਾਂ।
300 ਹੋਲਸੇਲ 'ਚ ਵੀ ਨਹੀਂ ਮਿਲਦਾ ਜੀ, ਹੋਲਸੇਲ 'ਚ ਵੀ 340 ਰੁਪਏ ਵਿਕੀ ਜਾਂਦਾ।
ਪੱਲਿਓਂ ਤਾਂ ਨਹੀਂ ਪਾਪਾ ਵੇਚੀ ਜਾਂਦੇ?
ਉਹ ਭਾਜੀ ਪੱਲਿਓ ਪੁੱਲਿਓ ਨਹੀਂ ਪਾਉਂਦੇ, ਇਹ ਬਲਕ ਕੁਆਂਟੀਟੀ ਚੱਕਣ ਦੇ ਕਾਰਨ ਹੈ ਜੀ।
ਹਾਂ
ਬਲਕ ਕੁਆਂਟੀਟੀ ਚੱਕਣੀ, ਸਿੱਧੀ ਮੈਨੂਫੈਕਚਰ ਨੂੰ ਚੱਕ ਲਿਆ, ਜਿੱਥੇ ਕੱਪੜਾ ਬਣਦਾ ਉੱਥੋਂ ਚੱਕ ਲਿਆਂਦਾ।
ਹਾਂ ਹਾਂ। ਕਿਤੇ ਵਾਇਆ ਹੋ ਕੇ ਆਉਣੀ ਚੀਜ਼।
ਕਿੱਥੇ ਵਾਇਆ ਹੋ ਗਏ ਨੇ, ਉਹ 40% ਦਾ ਫਰਕ ਤਾਂ ਉੱਥੇ ਹੀ ਪੈ ਜਾਂਦਾ ਜੋ ਵਾਇਆ ਹੋ ਕੇ ਆਉਂਦਾ।
ਇਹ ਕੋਈ ਦਿਨ ਮਿੱਥੇ ਹੋਏ ਆ ਵੀ ਘੱਟ ਰੇਟ ਤੇ ਕਿ ਸਦਾ ਭਾਰੀ?
ਭਾਜੀ ਹੁੰਦਾ ਤਾਂ ਸਦਾ ਬਹਾਰ ਆ, ਲੇਕਿਨ ਜਿਹੜੀਆਂ ਸਾਡੀਆਂ ਤਿੰਨ ਸੇਲਾਂ ਲੱਗਦੀਆਂ ਨਾ ਭਾਜੀ, ਸਾਲ 'ਚ ਤਿੰਨ ਸੇਲਾਂ ਲਾਉਂਦੀਆਂ, ਫੇਮਸ ਆ, ਜਿਹੜੇ ਸਾਡੇ ਕੋਲ ਕਸਟਮਰ ਜਾਣਦੇ ਆ, ਜਿਹੜੇ ਸਾਡੇ ਕੋਲ ਕੱਪੜਾ ਲੈਂਦੇ ਆ, ਹਾਂ, ਉਹਨਾਂ ਨੂੰ ਪਤਾ ਹੈ ਵੀ ਇਹ ਜਿਹੜੀਆਂ ਸੇਲਾਂ ਲੱਗਦੀਆਂ, ਉਹਨਾਂ ਨੂੰ ਪਤਾ ਹੈ ਵੀ ਇਹਨਾਂ ਦੇ ਜਦੋਂ ਸੇਲ ਲੱਗੂਗੀ ਆਪਾਂ ਉਦੋਂ ਕੱਪੜਾ ਜ਼ਿਆਦਾ ਲਵਾਂਗੇ।
ਹਾਂ, ਸਾਲ 'ਚ ਤਿੰਨ ਲੱਗਦੇ। ਤੁਹਾਨੂੰ ਜਾਣਦੇ ਨੇ, ਤੁਹਾਨੂੰ ਤਾਂ ਸਾਰਾ ਪੰਜਾਬ ਹੀ ਜਾਣਦਾ। ਹਾਂ,
ਖਰੀਦਦੇ ਤਾਂ ਸਾਡੇ ਰੂਟੀਨ ਵਾਈਜ਼ ਉਹ ਵੀ ਹੈ ਕੱਪੜਾ। ਦੇਖੋ ਕੱਪੜਾ ਹਰ ਟਾਈਮ ਬੰਦੇ ਦੀ ਲੋੜ ਹੁੰਦੀ ਹੈ, ਕਹਿੰਦੇ ਰਾਸ਼ਨ ਦੀ ਜਿਵੇਂ ਲੋੜ ਹੁੰਦੀ ਉਵੇਂ ਕੱਪੜੇ ਦੀ ਲੋੜ ਹੁੰਦੀ ਹੈ।
ਬਿਲਕੁਲ ਬਿਲਕੁਲ, ਗਰੀਬ ਨੂੰ ਤੇ ਅਮੀਰ ਨੂੰ ਵੀ।
ਹਾਂ, ਤੇ ਇਹ ਜਿਹੜੀਆਂ ਸੇਲਾਂ ਤੇ ਬੰਦੇ ਥੋੜੇ ਜ਼ਿਆਦਾ ਕੱਪੜਾ ਖਰੀਦਦੇ ਆ, ਸੇਲਾਂ ਦੇ ਡਿਸਕਾਊਂਟ ਜ਼ਿਆਦਾ ਲੱਗੇ ਹੁੰਦੇ ਆ।
ਹਾਂ ਹਾਂ
ਪਿੱਛੋਂ ਸਾਨੂੰ ਮਿਲਾਂ ਤੋਂ ਚੰਗੇ ਡਿਸਕਾਊਂਟ, ਮਿਲਾਂ ਸਾਡੀਆਂ ਕਹਿੰਦੀਆਂ, ਕਹਿੰਦੇ ਵੀ ਹਾਂਜੀ ਤੁਸੀਂ ਜ਼ਿਆਦਾ ਕੱਪੜਾ ਖਰੀਦੋ ਸਾਡਾ ਤੇ ਅਸੀਂ ਤੁਹਾਨੂੰ ਜ਼ਿਆਦਾ ਡਿਸਕਾਊਂਟ ਦੇਵਾਂਗੇ, ਜ਼ਿਆਦਾ ਸਸਤਾ ਦੇਵਾਂਗੇ।
ਹਾਂ
ਅਸੀਂ ਕੀ ਕਰਦੇ ਹਾਂ, ਅਸੀਂ ਕਸਟਮਰ ਨੂੰ ਵੀ ਫਾਇਦਾ ਕਰ ਦਿੰਦੇ ਹਾਂ।
ਹਾਂ। ਤੇਂਦਰ ਬਾਈ, ਇਹ ਤਾਂ ਆਮ ਬੰਦੇ ਨੂੰ ਬਹੁਤ ਫਾਇਦਾ ਹੁੰਦਾ ਹੋਊਗਾ, ਜਿਹੜੇ ਮਾਤੜ ਪਰਿਵਾਰ ਆ, ਜਿਨ੍ਹਾਂ ਨੂੰ ਐਂ ਲੱਗਦਾ ਵੀ ਵੱਡੇ ਸਟੋਰਾਂ 'ਚ ਮਹਿੰਗੀ ਚੀਜ਼ ਆ, ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਹੋਊਗਾ ਇਸ ਗੱਲ ਦਾ।
ਭਾਜੀ ਦੇਖੋ, ਜਿਹੜੇ ਵੱਡੇ ਸਟੋਰਾਂ ਦੀ ਗੱਲ ਆ ਗਈ, ਵੱਡੇ ਸਟੋਰਾਂ ਤੇ ਜਿਹੜੇ ਬਲਕ ਜਦੋਂ ਕੱਪੜਾ ਖਰੀਦਦੇ ਆ ਨਾ ਤੇ ਮਾਰਜਨ ਉਹਦਾ ਬਹੁਤ ਵੱਡਾ ਫਰਕ ਆ।
ਹਾਂ ਹੂੰ।
ਦੇਖੋ ਪਿਓਰ ਕਰੇਬ ਦਾ ਸੂਟ ਹੈ ਜੀ, ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ, 12.5 ਕਿਲੋ ਦੀ ਕੁਆਲਿਟੀ ਹੈ। ਜਿਹੜਾ ਮਰਜ਼ੀ ਆ ਕੇ ਮੇਰੇ ਨੂੰ ਆ ਕੇ ਚੈਲੰਜ ਦੇ ਦੇ ਵੀ ਇਹ 12.5 ਕਿਲੋ ਦੀ, ਕੋਈ ਕਹਦੇ ਕੁਆਲਿਟੀ ਘੱਟ ਹੈ, ਆਪਣੀ ਦੇਣਦਾਰ ਹੈ
ਇਹ ਤਾਂ ਜਿਹੜੇ ਜਿਹੜੇ ਵਿਆਹੇ ਬੰਦੇ ਆ, ਜਿਹੜੇ ਫਿਕਰ ਕਰਦੇ ਆ ਨਾ ਵੀ ਘਰ ਵਾਲੀ ਨੂੰ ਕਿਹੋ ਜਿਹੇ ਸੂਟ ਲੈ ਕੇ ਦੇਣੇ, ਮਹਿੰਗੇ ਸੂਟ ਲੈ ਕੇ ਦੇਣੇ ਆ, ਇੱਥੋਂ ਘੱਟ ਰੇਟ ਤੇ ਮਿਲਣਗੇ।
ਭਾਜੀ। ਆਹ ਦੇਖੋ ਜੀ, ਇਹ ਤੁਸੀਂ ਐਂ ਹਿਸਾਬ ਲਾ ਲਓ ਵੀ ਇਹ ਬਾਜ਼ਾਰ ਦੇ ਵਿੱਚ 1200 ਰੁਪਏ ਦਾ ਸੂਟ ਵਿਕਦਾ ਜੀ, ਐਸਕੇ ਦਾ ਬ੍ਰਾਂਡ ਦਾ ਸੂਟ ਹੈ ਜੀ।
ਹਾਂ ਜੀ,
ਠੀਕ ਹੈ, ਕੰਪਨੀਆਂ ਕੀ ਕਰਦੀਆਂ ਨਾ, ਕਹਿੰਦੇ ਜਾ ਕੇ ਨਾ ਤੁਸੀਂ ਖਲਾਰਾ ਪਾ ਦੋਗੇ, ਬਾਹਲਾ ਘੱਟ ਰੇਟ ਦੇ ਦੋਗੇ।
ਬਾਜ਼ਾਰ ਬਾਜ਼ਾਰ।
ਜਿਨ੍ਹਾਂ ਦਾ 1250 ਰੁਪਏ ਦਾ ਸੂਟ ਵਿਕਿਆ ਹੁੰਦਾ, ਆਮ ਰਿਟੇਲਰਾਂ ਕੋਲੇ ਵਿਕਿਆ ਹੁੰਦਾ, ਉਹ ਕਹਿੰਦੇ ਜੀ ਯਾਰ ਨਹੀਂ ਯਾਰ ਤੁਹਾਡੇ ਕੋਲੇ ਕੀ ਕਰਦੇ, ਸਾਡੇ ਕੋਲ ਕੀ ਕੰਪਨੀਆਂ ਆਪਦੇ ਟੈਗ ਪੱਟ ਕੇ ਭੇਜ ਦਿੰਦੀਆਂ, ਆਪਦੇ ਮਾਰਕੇ ਜਿਹੜੇ ਹੁੰਦੇ ਨਾ ਪੱਟ ਕੇ ਭੇਜ ਦਿੰਦੀਆਂ ਵੀ ਤੁਸੀਂ ਵੇਚ ਤਾਂ ਲਓ, ਕਿਉਂਕਿ ਉਹਨਾਂ ਨੂੰ ਪੈਸੇ ਦੀ ਲੋੜ ਹੁੰਦੀ ਹੈ, ਪੈਸੇ ਅਸੀਂ ਸੁੱਟ ਦਿੰਦੇ ਆ ਵੀ ਚੱਕੋ।
ਹਾਂ ਹਾਂ ਜੀ, ਹਾਂ ਲੋੜ, ਹਾਂ ਹਾਂ
ਜਦੋਂ ਵੇਚ ਲੈਂਦੇ ਆ ਤਾਂ ਫਿਰ ਸਾਨੂੰ ਟੈਗ ਪੱਟ ਕੇ ਦੇ ਦਿੰਦੇ ਆ, ਫਿਰ ਅਸੀਂ ਲੋਕਾਂ ਦਾ ਫਾਇਦਾ ਐਂ ਕਰ ਦਿੰਦੇ ਆ।
ਹਾਂ,
ਰੰਗ ਦਿਖਾ ਦਿਓ ਜੀ, ਸਾਰੇ ਰੰਗ ਦਿਖਾ ਦਿਓ, ਕਿੰਨੇ ਰੰਗ ਲੱਗੇ ਆ।
ਨਾਲੇ ਕਿਸੇ ਲੋਕਾਂ ਦਾ ਭਲਾ ਹੋ ਜਾਂਦਾ ਤੇ ਨਾਲੇ ਬਿਜ਼ਨਸ ਹੈ।
ਹਾਂ ਇਸ ਗੱਲ
ਹੋਰ ਖਾਸੀਅਤ ਇਹ ਤਾਂ ਕੱਪੜਿਆਂ ਦੀ ਹੋ ਗਈ, ਹੋਰ ਕੀ ਚੀਜ਼ਾਂ ਤੁਹਾਡੇ ਕੋਲੇ?
ਭਾਜੀ ਸਾਡੇ ਕੋਲੇ ਪੂਰਾ ਕੱਪੜਾ ਫੁੱਲ ਵੈਲ ਚ, ਹੋਲਸੇਲ ਦਾ ਵੀ ਸਾਡਾ ਬਹੁਤ ਵੱਡਾ ਕੰਮ ਹੈ, ਠੀਕ ਹੈ।
ਹਾਂ ਹਾਂ ਹਾਂਜੀ,
ਉਹਦੇ ਬਾਅਦ ਆ ਦੇਖੋ ਸਾਰੇ ਸੂਟਾਂ ਦੀ ਰੇਂਜ ਦੇਖ ਲਓ।
ਢੇਰ ਲਾਈ ਬੈਠੇ ਆ ਬਾਈ ਤੁਸੀਂ ਤਾਂ, ਟਰੱਕ ਲਵਾਏ ਹੁੰਦੇ ਆ ਜਿਵੇਂ।
ਹਾਂ ਉਹ ਭਾਜੀ ਟਰੱਕ ਟਰੁੱਕ ਦਾ ਦੇਖੋ ਆਏ ਆ ਵੀ ਜਿੰਨਾਂ ਕੋਲੇ ਸੇਲਾਂ ਹੋਣਗੇ ਟਰੱਕ ਵੀ ਉਹਨਾਂ ਦੇ ਲੈਣਗੇ।